ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਤੰਦੂਰ ਦੀ ਰੋਟੀ ਲਗਾਉਣਾ ਦੱਸ ਰਹੇ ਹਾਂ ਵੀ ਅਸੀਂ ਕਿਸ ਤਰ੍ਹਾਂ ਲਗਾਉਣੇ ਆ। ਤੇ ਤੰਦੂਰ ਦੇ ਵਿੱਚ ਮੈਂ ਬਾਲਣ ਪਾਤਾ ਸੀ, ਤੰਦੂਰ ਦੇ ਵਿੱਚ ਅੱਗ ਬਲ ਰਹੀ ਹੈ। ਤੇ ਤੰਦੂਰ ਜਦੋਂ ਲਾਲ ਕਲਰ ਦਾ ਹੋ ਗਿਆ, ਪਹਿਲਾਂ ਕਾਲਾ ਹੁੰਦਾ ਤੇ ਬਾਅਦ ਵਿੱਚ ਲਾਲ ਹੁੰਦਾ ਤੇ ਫਿਰ ਇਹ ਰੋਟੀ ਲਾਉਣ ਦੇ ਯੋਗ ਹੁੰਦਾ। ਇਹ ਅੱਗ ਬਹੁਤ ਵਧੀਆ ਮੱਚ ਰਹੀ ਹੈ ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਤੰਦੂਰ ਕਿਸ ਤਰ੍ਹਾਂ ਲਾਲ ਹੁੰਦਾ। ਇਹ ਮੈਂ ਪੇੜੇ ਕਰ ਲਏ ਆ, ਪੇੜੇ ਕਰਕੇ ਮੈਂ ਸਾਰੇ ਪੇੜੇ ਕਰਕੇ ਰੱਖ ਲਏ ਆ। ਤੇ ਇੱਧਰ ਮੈਂ ਪਾਣੀ ਰੱਖ ਲਿਆ ਵੀ ਇਹ ਆਪਾਂ ਪਾਣੀ ਦਾ ਹੱਥ ਲਾ ਕੇ ਰੋਟੀ ਬਣਾਵਾਂਗੇ ਪਰਾਤ ਦੇ ਵਿੱਚ ਪੇੜੇ। ਇਹ ਪਲੀਥਨ ਵਾਲੇ ਵੀ ਮੈਂ ਫੁਲਕੇ ਇਹ ਬਣਾਉਣੇ ਆ ਤੇ ਦੂਸਰੇ ਵੀ ਬਣਾਉਣੇ ਆ। ਤੇ ਇੱਧਰ ਆਪਾਂ ਪੇੜੇ ਕਰਕੇ ਤੇ ਸਾਰੇ ਆਪਾਂ ਰੱਖ ਲਏ ਆ। ਇੱਧਰ ਹੁਣ ਮੈਂ ਹੱਥਾਂ 'ਤੇ ਰੋਟੀ ਥੱਪ ਰਹੀ ਹਾਂ, ਕਿਉਂਕਿ ਜਿਹੜਾ ਉਹ ਪਾਣੀ ਲਾ ਕੇ ਤੇ ਫਿਰ ਮੈਂ ਵਿੱਚ ਤੰਦੂਰ ਦੇ ਰੋਟੀ ਲਗਾਉਣੀ ਆ। ਇਸ ਤਰ੍ਹਾਂ ਰੋਟੀ ਆਪਾਂ ਹੱਥਾਂ ਦੇ ਜ਼ੋਰ ਦੇ ਨਾਲ ਹੀ ਥੱਪਣੀ ਆ ਇਹ। ਤੇ ਇਹ ਇਸ ਤਰ੍ਹਾਂ ਹੀ ਜਿਹੜਾ ਸਹੀ ਤਰੀਕਾ ਤਾਂ ਇਹੀ ਹੈਗਾ, ਕਈ ਭੈਣਾਂ ਵੇਲ ਕੇ ਵੀ ਬਣਾ ਲੈਂਦੀਆਂ। ਤੇ ਇਹ ਦੇਖੋ ਜੀ, ਹੁਣ ਮੈਂ ਪਾਣੀ ਲਾ ਲਿਆ। ਜਿੱਧਰ ਆਪਾਂ ਰੋਟੀ ਚਪਕਾਉਣੀ ਉੱਧਰ ਨਹੀਂ ਪਾਣੀ ਲਾਉਣਾ, ਦੂਜੇ ਪਾਸੇ ਪਾਣੀ ਲਾ ਕੇ ਤੇ ਇਸ ਤਰ੍ਹਾਂ ਆਪਾਂ ਰੋਟੀ ਲਾ ਦੇਣੀ ਆ। ਥੋੜ੍ਹੀ ਥੋੜ੍ਹੀ ਮੇਰੀ ਅੱਗ ਮੱਚ ਰਹੀ ਹੈ ਵਿੱਚ। ਤੇ ਦੇਖੋ ਜੀ, ਇਹ ਜਿਹੜਾ ਤੰਦੂਰ ਆ ਪਹਿਲਾਂ ਕਾਲਾ ਹੋਇਆ ਸੀ ਤੇ ਹੁਣ ਲਾਲ ਹੋ ਗਿਆ ਇਹ ਪੂਰੀ ਤਰ੍ਹਾਂ। ਇਸ ਤਰ੍ਹਾਂ ਮੈਂ ਜਿਹੜਾ ਹੈਗਾ ਇਹ ਪਲੇਥਣ ਲਾਇਆ ਹੋਇਆ ਤੇ ਇਹਨੂੰ ਮੈਂ ਪੇੜੇ ਨੂੰ ਭੰਨ ਕੇ ਤੇ ਫਿਰ ਮੈਂ ਹੱਥਾਂ ਦੇ ਜ਼ੋਰ ਦੇ ਨਾਲ, ਤਲੀਆਂ ਦੇ ਜ਼ੋਰ ਦੇ ਨਾਲ ਇਸ ਤਰ੍ਹਾਂ ਆਪਾਂ ਇਹਨੂੰ ਥੱਪ ਲੈਣਾ। ਇਹੀ ਸਹੀ ਤਰੀਕਾ ਜਿਹੜਾ ਰੋਟੀ ਤੰਦੂਰ 'ਤੇ ਲਾਉਣ ਦਾ। ਕਈ ਬੀਬੀਆਂ ਵੈਸੇ ਲਾ ਲੈਂਦੀਆਂ ਵੇਲ ਕੇ ਵੀ, ਉਹ ਸਹੀ ਤਰੀਕਾ ਨਹੀਂ। ਜਿਹੜੀਆਂ ਪੁਰਾਣੀਆਂ ਬੁੜੀਆਂ ਸੀ ਇਸ ਤਰ੍ਹਾਂ ਹੀ ਰੋਟੀ ਲਾਉਂਦੀਆਂ ਸੀ। ਇਹ ਦੇਖੋ ਜੀ, ਫਿਰ ਮੈਂ ਪਾਣੀ ਲਾ ਲੈਣਾ ਤੇ ਪਾਣੀ ਲਾ ਕੇ ਫਿਰ ਆਪਾਂ ਤੰਦੂਰ 'ਤੇ ਰੋਟੀ ਲਗਾ ਲੈਣੀ ਹੈ। ਇਹ ਦੋ ਰੋਟੀਆਂ ਮੈਂ ਲਗਾ ਤੀਆਂ ਤੇ ਹੁਣ ਫਿਰ ਆਪਾਂ ਇਹਨੂੰ ਪੇੜੇ ਨੂੰ ਭੰਨਣਾ ਬੋਲਦੇ ਆ, ਤੇ ਪੇੜੇ ਨੂੰ ਭੰਨ ਕੇ ਤੇ ਇਹ ਮੈਂ ਹੱਥਾਂ ਦੇ ਜ਼ੋਰ ਨਾਲ ਆਪਾਂ ਰੋਟੀ ਲਗਾ ਰਹੇ ਹਾਂ। ਇਹ ਦੇਖੋ ਜੀ, ਤਿੰਨ ਰੋਟੀਆਂ ਮੈਂ ਲਗਾ ਤੀਆਂ। ਇਹ ਫਿਰ ਆਪਾਂ ਰੋਟੀ ਨੂੰ ਆਪਾਂ ਥੱਪ ਰਹੇ ਹਾਂ। ਇਹ ਥੱਪਣਾ ਬੋਲਦੇ ਆ, ਹੱਥਾਂ ਦੇ ਨਾਲ ਥੱਪਣਾ ਰੋਟੀ ਨੂੰ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਥੱਪ ਥੱਪ ਕੇ ਤੇ ਇਹ ਆਪਾਂ ਤੰਦੂਰ ਦੇ ਵਿੱਚ ਰੋਟੀਆਂ ਲਾਉਂਦੇ ਹਾਂ। ਤੰਦੂਰ ਦੀ ਰੋਟੀ ਬਹੁਤ ਹੀ ਸਵਾਦ ਹੁੰਦੀ ਹੈ ਤੇ ਹਲਕੀ ਹੁੰਦੀ ਹੈ, ਖਾਣ ਦੇ ਵਿੱਚ ਵੀ ਬਹੁਤ ਸਵਾਦ ਹੁੰਦੀ ਹੈ, ਕਿਉਂਕਿ ਇਹ ਹਲਕੀ ਹੋ ਜਾਂਦੀ ਹੈ। ਜਦੋਂ ਆਪਾਂ ਮਿੱਟੀ ਦੇ ਰੋਟੀ ਆਪਣੀ ਪੱਕਦੀ ਆ ਤੇ ਇਹ ਬਹੁਤ ਹੀ ਟੇਸਟੀ ਬਣ ਜਾਂਦੀ ਆ। ਜਿਹੜੀ ਮਿੱਟੀ ਦੇ ਉੱਪਰ ਰੋਟੀ ਪੱਕਣੀ ਬਹੁਤ ਹੀ ਵਧੀਆ ਬਣਦੀ ਹੈ। ਤੇ ਜਦੋਂ ਆਪਾਂ ਗਰਮ ਗਰਮ ਫੁਲਕੇ ਖਾਂਦੇ ਹਾਂ ਤੇ ਆਪਾਂ ਜਿੱਥੇ ਦੋ ਖਾਣੇ ਉੱਥੇ ਆਪਾਂ ਚਾਰ ਖਾ ਸਕਦੇ ਹਾਂ ਇਹ ਰੋਟੀਆਂ, ਤੇ ਬਹੁਤ ਹੀ ਵਧੀਆ ਸਵਾਦਿਸ਼ਟ ਹੁੰਦੀਆਂ ਇਹ ਰੋਟੀਆਂ।
ਤੇ ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਲਗਾ ਕੇ ਤੇ ਆਪਾਂ ਤਿਆਰ ਕਰ ਲੈਂਦੇ ਹਾਂ। ਅੱਗੇ ਤਾਂ ਤੰਦੂਰ ਸੀ, ਬੁੜੀਆਂ ਜਿਹੜੀਆਂ ਉਹ ਥੱਲੇ ਗੱਡ ਕੇ ਤੇ ਵਿੱਚ ਮਿੱਟੀ ਮੁੱਟੀ ਪਾਉਂਦੀਆਂ ਸੀ। ਹੁਣ ਇਹ ਰੈਡੀਮੇਡ ਤੰਦੂਰ ਹੀ ਬਣੇ ਬਣਾਏ ਆ ਜਾਂਦੇ ਆ, ਕਿਉਂਕਿ ਇਹਨਾਂ ਦੇ ਪਾਸੇ ਜਿਹੜਾ ਪੀਪੇ ਦਾ ਢੱਕਣ ਵਗੈਰਾ ਲਗਾ ਕੇ ਤੇ ਉਹਦੇ ਵਿੱਚ ਥੋੜ੍ਹੀ ਘਣੀ ਮਿੱਟੀ ਪਾਉਂਦੀਆਂ। ਪਹਿਲਾਂ ਤਾਂ ਬਹੁਤ ਜ਼ਿਆਦਾ ਬੁੜੀਆਂ ਜਿਹੜੀਆਂ ਸੀ ਪੁਰਾਣੀਆਂ, ਆਪਣੇ ਬਜ਼ੁਰਗ ਸੀ, ਉਹ ਤਾਂ ਨਾਲ ਰੱਖ ਕੇ ਐਂ ਕੰਧ ਬਣਾ ਕੇ ਫਿਰ ਉਹਦੇ ਵਿੱਚ ਮਿੱਟੀ ਭਰ ਕੇ ਤੇ ਫਿਰ ਉਹ ਰੋਟੀ ਬਾਹਲਾ ਚਿਰ ਤੰਦੂਰ ਦੇ ਵਿੱਚ ਸੇਕ ਰਹਿੰਦਾ ਸੀਗਾ ਤੇ ਫਿਰ ਉਹ ਰੋਟੀ, ਕਿਉਂਕਿ ਉਹ ਵਾਹਵਾ ਸਾਰੀਆਂ ਰੋਟੀਆਂ ਬਣਾਉਂਦੀਆਂ ਸੀਗੀਆਂ, ਕਿਉਂਕਿ ਸਾਂਝੇ ਪਰਿਵਾਰ ਹੁੰਦੇ ਸੀ, ਆਪਣੇ ਵੱਡੇ ਪਰਿਵਾਰ ਸੀਗੇ, ਅਤੇ ਉਹ ਇਸ ਤਰ੍ਹਾਂ ਲਾ ਕੇ ਨਾਲ ਰੋਟੀਆਂ ਅਤੇ ਫਿਰ ਉਹ ਬਣਾਉਂਦੀਆਂ ਸੀਗੀਆਂ। ਇਹ ਮੈਂ ਰੋਟੀ ਲਾਹ ਲਈ ਆ, ਇਹਦੇ ਵਿੱਚੋਂ ਮੈਂ ਲਾਹ ਲਈ ਆ ਅਤੇ ਥੋੜ੍ਹੀ ਜਿਹੀ ਕੱਚੀ ਹੋਊਗੀ ਅਤੇ ਇਹ ਮੈਂ ਉੱਪਰ ਰੱਖਤੀ, ਉੱਪਰ ਹੀ ਇਹ ਸੇਕ ਦੇ ਨਾਲ ਪੱਕ ਜਾਣੀ ਹੈ ਰੋਟੀ ਆਪਣੀ। ਅਤੇ ਇਹ ਦੇਖੋ ਜੀ, ਮੈਂ ਇਸ ਤਰ੍ਹਾਂ ਹੀ ਇਹ ਸਾਰੀਆਂ ਰੋਟੀਆਂ ਬਣਾ ਲੈਣੀਆਂ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਆ, ਬਹੁਤ ਹੀ ਵਧੀਆ ਰੋਟੀ ਬਣ ਕੇ ਆਪਣੀ ਤਿਆਰ ਹੋਈ ਆ। Thank you for watching.